ਕਿਸਾਨ ਅੰਦੋਲਨ ਤੇ ਸਿਰਫ ਕਿਸਾਨ ਹੀ ਨਹੀਂ, ਕਿਸਾਨਾਂ ਦੇ ਪਰਿਵਾਰ ਤੇ ਉਹਨਾਂ ਦੇ ਬੱਚੇ ਵੀ ਜੋ ਕਿਸਾਨੀ ਨੂੰ ਬਿਲੋਂਗ ਕਰਦੇ ਨੇ, ਉਹ ਵੀ ਰਿਟਾਇਰਡ ਅਫਸਰ ਨੇ। ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦੇ ਕਾਫੀ ਵੱਡੀ ਤਾਦਾਦ ਵਿੱਚ ਤਿਰਾਸੀ ਬੈਚ ਤੋਂ ਆਏ ਨੇ। ਇਹ ਸਿਰਫ ਇੱਥੇ ਇੱਕ ਹਾਂ ਦਾ ਨਾਰਾ ਮਾਰਨ ਆਏ ਨੇ, ਕਿਉਂਕਿ ਇਹ ਵੀ ਕਿਸਾਨੀ ਨੂੰ ਬਿਲੋਂਗ ਕਰਦੇ ਨੇ ਔਰ ਪਿੰਡਾਂ ਚੋਂ ਆਏ ਨੇ, ਕਿਸਾਨਾਂ ਦੇ ਹੱਕ 'ਚ ਖੜੇ ਨੇ। ਇਹ ਆਪਦੇ ਸਾਰੇ ਬੈਚਮੇਟ ਨੂੰ ਆਪਦੇ ਪਰਿਵਾਰਾਂ ਸਮੇਤ ਇੱਥੇ ਲੈ ਕੇ ਪਹੁੰਚੇ ਨੇ ਤੇ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਕੀ ਕੀ ਕਹਿਣਾ ਚਾਹੋਗੇ ਜੀ?
ਅਸੀਂ ਕਹਿਣਾ ਚਾਹੁੰਦੇ ਹਾਂ, ਮੋਦੀ ਸਰਕਾਰ ਜਿਹੜੇ ਕਾਲੇ ਕਾਨੂੰਨ ਲਿਆਂਦੇ ਆ, ਵਾਪਸ ਕਰ ਲੈਣ।
ਕਾਲੇ ਕਾਨੂੰਨ ਵਾਪਸ ਕਰੋ, ਇਹੀ ਸਿਰਫ ਇੱਕ ਡਿਮਾਂਡ ਹੈ ਕਿਸ- ਇਹਨਾਂ ਦੀ ਵੀ। ਇਹ ਪੜ੍ਹੇ ਲਿਖੇ ਨੇ ਸਾਰੇ। ਤੁਸੀਂ ਕਿਸ ਕਿਸ ਰੈਂਕ ਤੋਂ ਰਿਟਾਇਰ ਹੋਏ ਜੀ?
ਮੈਂ ਡਿਪਟੀ ਚੀਫ ਰਿਟਾਇਰ ਹੋਇਆ।
ਇਹ ਡਿਪਟੀ ਚੀਫ ਨਾਲ ਰਿਟਾਇਰ ਹੋਏ ਨੇ ਤੇ ਤੁਸੀਂ?
ਪੀਐਸਪੀਸੀਐਲ ਤੋਂ ਚੀਫ ਇੰਜੀਨੀਅਰ ਰਿਟਾਇਰ।
ਇਹਨਾਂ ਵਿੱਚ ਚੀਫ ਇੰਜੀਨੀਅਰ ਵੀ ਨੇ, ਰਿਟਾਇਰਡ ਚੀਫ ਇੰਜੀਨੀਅਰ ਵੀ ਨੇ, ਐਸਈ ਨੇ, ਡਾਇਰੈਕਟਰ ਨੇ। ਤੇ ਤੁਸੀਂ ਕਿਸ ਰੈਂਕ ਤੋਂ?
Chief manager retired.
ਹਾਂਜੀ, ਤੇ ਸਾਰੇ ਸੀਨੀਅਰ ਅਫਸਰ ਨੇ ਬਹੁਤ ਉੱਚੇ ਉੱਚੇ ਲੈਵਲਾਂ ਤੋਂ। ਇਹਨਾਂ ਨੇ ਪੰਜਾਬ ਨੂੰ ਬਹੁਤ ਉੱਪਰਲੀ ਨਜ਼ਰ ਤੋਂ ਦੇਖਿਆ, ਪੰਜਾਬ ਦੀ ਕਿਸਾਨੀ ਨੂੰ ਦੇਖਿਆ, ਕਿਸ ਤਰ੍ਹਾਂ ਪੰਜਾਬ ਦੇ ਕਿਸਾਨ ਸਫਰ ਕਰ ਰਹੇ ਨੇ, ਇਹ ਇਹਨਾਂ ਨੂੰ ਸਾਰੀ ਜਾਣਕਾਰੀ ਹੈ। ਹੋਰ ਜਾਣਕਾਰੀ ਲਵਾਂਗੇ ਬੀਬੀਆਂ ਕੋਲੋਂ। ਹਾਂਜੀ।
ਮੋਦੀ ਸਰਕਾਰ ਨੂੰ ਇਹ ਕਾਨੂੰਨ ਵਾਪਿਸ ਲੈਣਾ ਪਏਗਾ, ਹਰ ਹਾਲ 'ਚ ਲੈਣਾ ਪਏਗਾ। ਇਹ ਕਿਸਾਨ ਹੈ, ਕਿਸਾਨਾਂ ਦੇ ਬਿਨਾ ਕੋਈ ਵੀ ਨਹੀਂ ਜੀ ਸਕਦਾ। No farmer, no food.
No farmer, no food. ਹਾਂਜੀ।
ਹਾਂਜੀ, ਮੋਦੀ ਸਰਕਾਰ ਨੂੰ ਇਹ ਸਾਰੇ ਕਾਨੂੰਨ ਵਾਪਸ ਲੈ ਲੈਣੇ ਚਾਹੀਦੇ ਆ, ਕਿਉਂਕਿ ਕਿਸਾਨ ਵਿਚਾਰੇ ਗਰੀਬ ਨੇ ਜਿਹੜੇ ਇੱਥੇ ਆ ਕੇ ਬੈਠੇ ਹੋਏ ਨੇ। ਹਮੇਸ਼ਾ ਮੀਂਹ ਦਾ ਸਾਰਾ ਝੱਲਣਾ ਪੈ ਰਿਹਾ।
ਉਹ ਇਹ ਕਹਿੰਦੇ ਵੀ ਮੋਦੀ ਨੂੰ ਮੰਨਣਾ ਹੀ ਪਏਗਾ। ਹੁਣ ਇੱਕ ਹੋਰ ਅ, ਬਿਜਲੀ ਬੋਰਡ 'ਚ ਰਿਟਾਇਰਡ ਐਕਸੀਅਨ ਨੇ, ਉਹਨਾਂ ਨਾਲ ਗੱਲ ਕਰਾਉਂਦੇ ਆ, ਕਿਉਂਕਿ ਉਹਨਾਂ ਨੇ ਰਿਟਾਇਰਮੈਂਟ ਤੋਂ ਬਾਅਦ ਕਿਸਾਨੀ ਨੂੰ ਆਪਣੇ ਕਿੱਤੇ ਦੇ ਤੌਰ ਤੇ ਅਪਣਾਇਆ। ਇਹ ਨੇ ਕੁਲਵਿੰਦਰ ਸਿੰਘ ਗਰੇਵਾਲ, ਜੋ ਰਿਟਾਇਰਮੈਂਟ ਤੋਂ ਬਾਅਦ ਆਰਗੈਨਿਕ ਖੇਤੀ ਵਿੱਚ ਪਏ ਨੇ ਕਿ ਕਿਸ ਤਰ੍ਹਾਂ ਕਿਸਾਨਾਂ ਦੀਆਂ ਮੁਸੀਬਤਾਂ। ਹਾਂਜੀ।
ਇਹ ਜਿਹੜੇ ਸਾਰੇ ਕਾਲੇ ਕਾਨੂੰਨ ਆਏ ਆ, ਇਹ ਸਿਰਫ ਖੇਤੀ ਕਿਸਾਨੀ ਨੂੰ ਹੀ ਤਬਾਹ ਨਹੀਂ ਕਰਨਗੇ, ਇਹ ਤਾਂ ਪੂਰੇ ਦੇ ਪੂਰੇ ਮੁਲਕ ਨੂੰ, ਦੇਸ਼ ਨੂੰ ਤਬਾਹ ਕਰ ਦੇਣਗੇ। ਇਹ ਹਰ ਹਾਲਤ ਵਿੱਚ ਵਾਪਸ ਹੋਣੇ ਚਾਹੀਦੇ।
ਇਹ ਪੂਰੇ ਮੁਲਕ ਨੂੰ ਤਬਾਹ ਕਰ ਦੇਣਗੇ ਜੀ। ਹਾਂਜੀ, ਅ, ਤੁਸੀਂ ਕਿੱਥੋਂ ਆਏ ਹੋ?
ਮੈਂ ਦਿੱਲੀ ਤੋਂ ਆਇਆ। This law which Modi government is going to coming, it is very bad for the country, very bad for the farmers.
ਤੁਸੀਂ ਐਂਟਰਪ੍ਰੈਨਰ ਹੋ?
ਹਾਂ, ਯਾ।
ਇਹਨਾਂ ਵਿੱਚ ਐਂਟਰਪ੍ਰੈਨਰ ਨੇ ਹੈ, ਇਹ ਸਾਰੇ ਹੀ ਇੰਜੀਨੀਅਰਿੰਗ ਕਾਲਜ ਦੇ ਗ੍ਰੈਜੂਏਟ ਨੇ, ਆਫੀਸਰ ਲੈਵਲ ਦੇ ਬੰਦੇ ਨੇ, ਕੋਈ ਇਹਨਾਂ ਚੋਂ ਬਾਹਰੋਂ ਬੰਦਾ ਨਹੀਂ ਹੈ। ਐਂਟਰਪ੍ਰੈਨਰ ਨੇ, ਖੇਤੀ ਕਰਨ ਵਾਲੇ ਨੇ, ਰਿਟਾਇਰਡ ਨੇ, ਸਭ ਕੁਝ ਨੇ, ਜਿਨ੍ਹਾਂ ਨੇ ਖੇਤੀ ਨੂੰ ਅਪਣਾਇਆ ਹੈ। ਕਿਸਾਨਾਂ ਦੀਆਂ ਜੋ ਮੁਸੀਬਤਾਂ ਨੇ, ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਨੇ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੂੰਗਾ ਮੋਦੀ ਸਰਕਾਰ ਨੂੰ ਕਿ ਜੇ ਗਲਤੀ ਹੋ ਗਈ ਆ ਤਾਂ ਉਸ ਨੂੰ ਗਲਤੀ ਨੂੰ ਸੁਧਾਰਨਾ ਜ਼ਿਆਦਾ ਵਧੀਆ। ਗਲਤੀ ਤੇ ਅੜਨਾ, ਜਿੱਦ ਕਰਨਾ ਬਹੁਤ ਵੱਡੀ ਮੂਰਖਤਾ ਹੈ ਆਪਣੀ ਗ-
ਆ, ਇਹ ਇਲਜ਼ਾਮ ਲੱਗਦਾ ਹੈ ਵੀ ਸ਼ਾਇਦ ਇਸ ਅੰਦੋਲਨ ਨੂੰ ਆੜ੍ਹਤੀਏ ਚਲਾ ਰਹੇ ਨੇ ਜਾਂ ਕਿਸੇ ਦੀ ਫੰਡਿੰਗ ਹੋ ਰਹੀ ਹੈ। ਤੁਹਾਡਾ ਕੀ ਕਹਿਣਾ ਹੈ?
ਕੋਈ ਬਿਲਕੁਲ ਗਲਤ ਹੈ। ਸਾਰੇ ਇਹਦੇ ਵਿੱਚ ਸਾਰੇ ਇਫੈਕਟ ਹੋ ਰਿਹਾ, ਆੜ੍ਹਤੀ ਵੀ ਇਫੈਕਟ ਹੋ ਰਿਹਾ, ਸਾਰੇ ਅੱਜ ਦੀ ਡੇਟ ਦੇ ਵਿੱਚ ਕਿਸਾਨ ਇਫੈਕਟ ਹੋਣਗੇ। ਆਉਣ ਵਾਲੇ ਸਾਲਾਂ ਦੇ ਵਿੱਚ ਇਹ ਸਾਰੀ ਜਨਤਾ ਇਫੈਕਟ ਹੋਊਗੀ, ਜਦੋਂ ਕਿ ਇਹਨਾਂ ਦਾ ਜਿਹੜਾ ਕਮੋਡਿਟੀ ਐਕਟ ਦੇ ਵਿੱਚ ਇਹਨਾਂ ਨੇ ਮ- ਕੀਤਾ ਹੈ, ਅ, ਸੋਧ ਕੀਤੀ ਹੈ, ਉਹਦੇ ਵਿੱਚ ਇਹ ਸਾਰੇ ਸਟਾਕ ਕਰਕੇ ਇਹੀ ਆਟਾ ਜਿਹੜਾ ਅੱਜ ਤੀਹ ਰੁਪਏ ਕਿਲੋ ਵਿਕ ਰਿਹਾ, ਇਹ ਸੌ ਡੇਢ ਸੌ ਰੁਪਏ ਕਿਲੋ ਤੱਕ ਸਾਰੀ ਜਨਤਾ ਨੂੰ ਮਿਲਿਆ ਕਰੂਗਾ।
ਸਾਰਿਆਂ ਨੂੰ ਇਫੈਕਟ ਹੋਏਗਾ, ਜਿਸ ਨਾਲ ਕਿ ਤਾਂ ਇਹ ਸੱਚਾਈ ਜੋ ਸੁਸ਼ਮਾ ਸਵਰਾਜ ਨੇ, ਬੀਜੇਪੀ ਦੀ ਲੀਡਰ ਸੀ, ਖੁਦ ਬਿਆਨ ਕੀਤੀ ਸੀ ਲੋਕ ਸਭਾ 'ਚ ਕਿ ਨੌ ਮਾਸ ਦਾ ਰਿਸ਼ਤਾ ਹੈ ਕਿਸਾਨ ਔਰ ਆੜ੍ਹਤੀਏ ਦਾ, ਉਹ ਸੱਚਾਈ ਹੈ। ਪਰ ਅੱਜ ਆਪਦੀ ਸੱਚਾਈ ਨੂੰ, ਆਪਦੇ ਲੀਡਰਾਂ ਦੇ ਬਿਆਨਾਂ ਨੂੰ ਮੰਨਣੋਂ ਭੁੱਲ ਗਈ ਹੈ ਬੀਜੇਪੀ, ਕਿਉਂਕਿ ਹੰਕਾਰ ਵਿੱਚ ਆ ਗਏ ਨੇ, ਪਾਵਰ ਵਿੱਚ ਆ ਕੇ ਹੰਕਾਰ ਹੋ ਗਿਆ। ਉਹ ਕਾਨੂੰਨ ਪਾਸ ਕੀਤੇ ਨੇ ਸੰਸਦ ਵਿੱਚ ਜਿਸ ਦੇ ਨਾਲ ਕੋਈ ਕਿਸਾਨ ਕੋਰਟ ਵਿੱਚ ਵੀ ਨਹੀਂ ਜਾ ਸਕਦਾ। ਕੀ ਇਹ ਡੈਮੋਕ੍ਰੇਸੀ ਵਿੱਚ ਅਜਿਹਾ ਕਾਨੂੰਨ ਪਾਸ ਕੀਤਾ ਜਾ ਸਕਦਾ ਜਿਸ 'ਚ ਬੇਸਿਕ ਹੱਕ ਜੋ ਲੋਕਾਂ ਦੇ ਕੋਰਟ ਜਾਣਾ ਦੇ ਵੀ ਖੋਏ ਜਾ ਰਹੇ ਨੇ? ਇਹ ਹੈ ਇੱਕ ਡਿਕਟੇਟਰਸ਼ਿਪ ਦਾ ਨਮੂਨਾ ਹੈ ਤੇ ਕਿਸਾਨ ਡਟੇ ਨੇ ਇਹ ਡਿਕਟੇਟਰਸ਼ਿਪ ਨੂੰ ਠੱਲ ਪਾਉਣ ਨੂੰ, ਤੇ ਸਾਨੂੰ ਉਮੀਦ ਹੈ ਇਸੇ ਤਰ੍ਹਾਂ ਲੋਕਾਂ ਦਾ ਜੋਸ਼ ਹੈ, ਅਸੀਂ ਤੁਹਾਨੂੰ ਦਿਖਾਉਂਦੇ ਰਹਾਂਗੇ। ਤੁਹਾਡੇ ਲਈ ਸਿੰਘੂ ਬਾਰਡਰ ਤੋਂ ਡਿਸਕਵਰ ਪਲੱਸ ਦਿਖਾਵੇਗਾ ਸੱਚ, ਬੋਲੇਗਾ ਬਸ। ਮੈਂ ਜਗਦੀਪ ਘੁੰਮਣ ਦੇ ਨਾਲ ਦਰਸ਼ਨ ਢਿੱਲੋਂ, ਡਿਸਕਵਰ ਪਲੱਸ।